ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਸ਼ੁਰੂਆਤ ਹੋਈ ਹੈ, ਜਿੱਥੇ ਕਿਸਾਨ ਅੱਗੇ ਹੋ ਕੇ ਖੜੇ ਹੋਏ ਸੀ, ਟੀਅਰ ਗੈਸ ਛੱਡੀ ਗਈ ਹੈ ਕਿ ਇਹ ਸ਼ੰਭੂ ਬਾਰਡਰ ਦੇ ਉੱਤੇ ਟੀਅਰ ਗੈਸ ਛੱਡੀ ਗਈ ਸੀ ਔਰ ਨੌਜਵਾਨ ਜਿਹੜੇ ਕਿਸਾਨ ਨੇ ਅੱਗੇ ਮੂਹਰੇ ਖੜੇ ਹੋਏ ਨੇ, ਪਿੱਛੇ ਨਹੀਂ ਹਟੇ, ਉਸੇ ਜਗ੍ਹਾ ਤੇ ਖੜੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਕਾਲ ਦਿੱਤੀ ਗਈ ਸੀਗੀ 11 ਵਜੇ ਦੀ, ਪੂਰੇ 11 ਵੱਜ ਚੁੱਕੇ ਨੇ ਤੇ 11 ਵਜੇ ਹੀ ਟੀਅਰ ਗੈਸ ਹੈ ਜਿਹੜੀ ਛੱਡੀ ਗਈ ਹੈ। ਸੋ ਦੇਖੋ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਪੂਰੇ 11 ਵਜੇ ਟੀਅਰ ਗੈਸ ਛੱਡੀ ਜਾਂਦੀ ਹੈ ਤੇ ਨੌਜਵਾਨ ਪਿੱਛੇ ਨਹੀਂ ਹੁੰਦੇ, ਖੜੇ ਨੇ ਜਗ੍ਹਾ ਜਗ੍ਹਾ ਤੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਕਿਸਾਨ ਡਟੇ ਹੋਏ ਨੇ। ਖੇਤਾਂ ਵਾਲੇ ਪਾਸੇ ਵੀ ਦਿਖਾਉਂਦੇ ਆ ਤੁਹਾਨੂੰ ਕਿ ਖੇਤਾਂ ਵਾਲੇ ਪਾਸੇ ਵੀ ਕਿਸਾਨ ਖੜੇ ਨੇ, ਕਿਸਾਨ ਡਟੇ ਹੋਏ ਨੇ ਤੇ ਦੂਸਰੇ ਪਾਸੇ ਜੋ ਟੀਅਰ ਗੈਸ ਛੱਡੀ ਗਈ, ਪੂਰੇ 11 ਵਜੇ ਟੀਅਰ ਗੈਸ ਛੱਡੀ ਗਈ, ਜਦੋਂ ਕਿਸਾਨ ਹਲੇ ਕਾਲ ਕਰਕੇ ਅੱਗੇ ਵਧੇ ਵੀ ਨਹੀਂ ਸੀ। ਔਰ ਇਹ ਤਸਵੀਰਾਂ ਦੇਖੋ ਕਿ ਕਿੰਨੇ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਹਜੂਮ ਇਕੱਠਾ ਹੋਇਆ ਹੈ। ਸੋ ਬਹੁਤ ਸਾਰੇ ਕਿਸਾਨ ਹੁਣ ਬਾਰਡਰ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ, ਨਜ਼ਦੀਕ ਖੜ ਚੁੱਕੇ ਨੇ ਔਰ ਕਿਸਾਨ ਆਗੂਆਂ ਦੀ ਕਾਲ ਦੀ ਵੇਟ ਕੀਤੀ ਜਾ ਰਹੀ ਹੈ ਕਿ ਜਦੋਂ ਕਿਸਾਨ ਆਗੂ ਕਾਲ ਦੇਣਗੇ ਅੱਗੇ ਵਧਣ ਦੇ ਲਈ ਤਾਂ ਉਸ ਤੋਂ ਬਾਅਦ ਕਿਸਾਨ ਅੱਗੇ ਵਧਣਗੇ। ਸੋ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨ ਜਦੋਂ 13 ਤਰੀਕ ਨੂੰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਉਸ ਵੇਲੇ ਕਿਸਾਨ ਪਿੱਛੇ ਹਟਦੇ ਦਿਖਾਈ ਦਿੱਤੇ ਸੀਗੇ, ਲੇਕਿਨ ਜੋ ਤਿਆਰੀਆਂ ਕੀਤੀਆਂ ਗਈਆਂ ਨੇ ਅੱਜ ਦੇ ਕੂਚ ਨੂੰ ਲੈ ਕੇ, ਦਿੱਲੀ ਕੂਚ ਜੋ ਕੀਤਾ ਜਾਣਾ ਕਿਸਾਨ ਆਗੂਆਂ ਦਾ, ਤਾਂ ਨੌਜਵਾਨ ਜੋ ਅੱਗੇ ਹੋਏ ਸੀ ਪਿੱਛੇ ਨਹੀਂ ਆਏ ਹਲੇ। ਔਰ ਜੋ ਤਿਆਰੀਆਂ ਮਸ਼ੀਨਰੀ ਜਿਹੜੀ ਤਿਆਰ ਕਰਕੇ ਖੜਾਈ ਗਈ ਹੈ ਉਹ ਵੀ ਇਸੇ ਜਗ੍ਹਾ ਦੇ ਉੱਤੇ ਖੜੀ ਹੈ ਕਿ ਦੇਖੋ ਕਿ ਜਗ੍ਹਾ ਜਗ੍ਹਾ ਦੇ ਉੱਤੇ ਕਿਸਾਨ ਖੜੇ ਹੋਏ ਨੇ। ਬਿਲਕੁਲ ਇੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੇ ਨੌਜਵਾਨ, ਡਰੋਨ ਦੇਖੋ ਤੁਸੀਂ ਸਾਹਮਣੇ, ਇੱਕ ਹੋਰ ਟੀਅਰ ਗੈਸ ਛੱਡੀ ਗਈ ਹੈ ਔਰ ਡਰੋਨ ਦੇ ਸਹਾਰੇ ਟੀਅਰ ਗੈਸ ਛੱਡੀ ਜਾ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਨੇ Daily Post Punjabi ਦੇ ਉੱਤੇ ਕਿ ਡਰੋਨ ਦੇ ਸਹਾਰੇ ਟੀਅਰ ਗੈਸ ਦੇ ਗੋਲੇ ਜਿਹੜੇ ਛੱਡੇ ਜਾ ਰਹੇ ਨੇ ਤੇ ਦੂਸਰੇ ਪਾਸੇ ਨੌਜਵਾਨ ਜਿਹੜੇ ਅੱਗੇ ਖੜੇ ਹੋਏ ਨੇ ਉਹ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਜਿਹੜੀਆਂ ਮਸ਼ੀਨਰੀ ਅੱਗੇ ਖੜਾਈ ਗਈ ਹੈ, ਚਾਹੇ ਪੋਕਲੇਨ ਹੋਵੇ ਚਾਹੇ ਹੋਰ ਟਰੈਕਟਰ ਜਿਨ੍ਹਾਂ ਦੇ ਵਿੱਚ ਪੱਖੇ ਲਗਾਏ ਗਏ ਨੇ, ਤਾਂ ਉਹ ਵੀ ਮੂਹਰੇ ਕੀਤੇ ਜਾ ਰਹੇ ਨੇ ਅਤੇ ਜਿਹੜੀਆਂ ਬੋਰੀਆਂ ਗਿੱਲੀਆਂ ਕਰਕੇ ਰੱਖੀਆਂ ਗਈਆਂ ਸੀ ਉਹਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਉਹਨਾਂ ਦਾ ਅਸਰ ਘੱਟ ਕੀਤਾ ਜਾ ਸਕੇ। ਤੇ ਉੱਤੇ ਉਹਨਾਂ ਬੋਰੀਆਂ ਨੂੰ ਸੁੱਟਿਆ ਜਾ ਰਿਹਾ। ਦੂਸਰੇ ਪਾਸੇ ਦੇਖੋ ਕਿ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਬਿਲਕੁਲ ਜ਼ੂਮ ਕਰਕੇ ਕਿ ਨੌਜਵਾਨ ਜਿਹੜੇ ਮੂਹਰੇ ਖੜੇ ਹੋਏ ਨੇ ਇਸ ਵੇਲੇ, ਉਹਨਾਂ ਨੌਜਵਾਨਾਂ ਦੇ ਵੱਲੋਂ ਇਸ ਟਰੈਕਟਰ ਜੋ ਮੂਹਰੇ ਲਗਾਇਆ ਗਿਆ ਹੈ, ਜਿਹਦੇ ਪਿੱਛੇ ਪੱਖਾ ਲਗਾਇਆ ਗਿਆ, ਤਾਂ ਉਸ ਦੇ ਉੱਤੇ ਚੜ੍ਹ ਕੇ ਜਿਹੜੇ ਨੌਜਵਾਨ ਨੇ ਬਿਲਕੁਲ ਸਾਹਮਣੇ ਦੀ ਨਾਲ ਦੀ ਨਾਲ ਸਪਰੇਅ ਵੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਸਾਹਮਣੇ ਕਰੇਨਾਂ ਲਿਆ ਕੇ ਖੜੀਆਂ ਕਰ ਦਿੱਤੀਆਂ ਗਈਆਂ ਨੇ ਔਰ ਜਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਗਈ ਹੈ, ਇਹਨਾਂ ਤਿਆਰੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੂਹਰੇ ਮਸ਼ੀਨਰੀ ਖੜਾਈ ਗਈ ਹੈ, ਤਾਂ ਮਸ਼ੀਨਰੀ ਦੇ ਵਿੱਚ ਜਿਹੜੇ ਬਲਾਕਸ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਮੂਹਰੇ ਲਗਾਏ ਗਏ ਨੇ ਸੀਮੈਂਟਡ, ਤਾਂ ਉਹਨਾਂ ਨੂੰ ਉਖਾੜਨ ਦੇ ਲਈ ਵੀ ਜਿਹੜੇ ਇਸਤੇਮਾਲ ਕੀਤੀ ਜਾਣੀ ਹੈ। ਔਰ ਬਿਲਕੁਲ ਇਸ ਕਰਾਊਡ ਦੇ ਵਿੱਚ, ਇਸ ਇਕੱਠ ਦੇ ਵਿੱਚ ਦੇਖੋ ਕਿ ਜਿਹੜਾ ਮੈਦਾਨ ਵਿਚਾਲੇ ਖਾਲੀ ਸੀਗਾ ਉਹ ਹੁਣ ਭਰ ਚੁੱਕਿਆ ਤੇ ਦੂਸਰੇ ਪਾਸੇ ਜਿਹੜੇ ਸਟੇਜ ਲੱਗੀ ਹੋਈ ਆ ਹਲੇ, ਔਰ ਕਿਸਾਨ ਆਗੂ ਨੇ ਜਿਹੜੇ ਨੌਜਵਾਨਾਂ ਨੂੰ ਅਪੀਲ ਕਰਦੇ ਪਏ ਨੇ, ਲੇਕਿਨ ਦੂਸਰੇ ਪਾਸੇ ਪੂਰੇ 11 ਵਜੇ ਅੱਥਰੂ ਗੈਸ ਜਿਹੜੀ ਛੱਡਣੀ ਸ਼ੁਰੂ ਕਰ ਦਿੱਤੀ ਗਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਤੇ ਜਿਹੜੇ ਨੌਜਵਾਨ ਮੂਹਰੇ ਖੜੇ ਹੋਏ ਸੀ ਉਹਨਾਂ ਦੇ ਵੱਲੋਂ ਦੁਬਾਰਾ ਕੋਸ਼ਿਸ਼ ਕੀਤੀ ਜਾ ਰਹੀ ਹੈ ਅੱਗੇ ਵਧਣ ਨੂੰ ਲੈ ਕੇ। ਤੇ ਦੂਸਰੇ ਪਾਸੇ ਖੇਤਾਂ ਵਾਲੇ ਪਾਸੇ ਤੋਂ ਦਿਖਾਉਂਦੇ ਆ ਕਿ ਜਿੱਧਰ ਖੇਤ ਨੇ, ਜਿਹੜੇ ਨੌਜਵਾਨ ਖੇਤਾਂ ਦੇ ਵਿੱਚੋਂ ਨਿਕਲ ਕੇ ਅੱਗੇ ਵਧਣਾ ਚਾਹੁੰਦੇ ਨੇ ਤਾਂ ਉਹ ਵੀ ਇੱਥੇ ਸਾਈਡ ਤੇ ਖੜੇ ਹੋਏ ਨੇ, ਦੇਖ ਰਹੇ ਨੇ, ਲੇਕਿਨ ਖੇਤਾਂ ਵਾਲੇ ਸਾਈਡ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਟੀਅਰ ਗੈਸ ਛੱਡੀ ਜਾ ਰਹੀ ਹੈ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਸੋ ਇੱਥੇ ਦੇਖ ਸਕਦੇ ਹੋ ਕਿਸਾਨ ਆਗੂ ਪੰਧੇਰ ਜਿਹੜੇ ਨੇ ਅਪੀਲ ਕਰ ਰਹੇ ਨੌਜਵਾਨਾਂ ਨੂੰ ਕਿ ਜਿਹੜਾ ਜ਼ਬਰ ਦਾ ਜਿਹੜਾ ਮੁਕਾਬਲਾ ਸਬਰ ਦੇ ਨਾਲ ਕਰਨਾ ਹੈ, ਤੇ ਨੌਜਵਾਨਾਂ ਨੂੰ ਇਹ ਲਗਾਤਾਰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ
ਦੋ ਦੋ ਕਦਮ ਪਿੱਛੇ ਹਟੋ, ਵੀ ਆਗੂਆਂ ਦਾ ਆਖਾ ਮੰਨਦੇ ਆ। ਦੋ ਦੋ ਕਦਮ ਪਿੱਛੇ ਹਟੋ, ਵੀ ਆਹ ਆਗੂਆਂ ਦਾ ਆਖਾ ਮੰਨਦੇ ਆ, ਅਸੀਂ ਉਹਨਾਂ ਦੀ ਮਨਸ਼ਾ ਨਹੀਂ ਪੂਰੀ ਹੋਣ ਦੇਣੀ ਆ ਤੁਹਾਡੇ।
ਸੋ ਜਿਹੜੀ ਲੀਹ ਖੇਤਾਂ ਦੇ ਵਿੱਚ ਦੀ ਹੋ ਕੇ ਨਿਕਲਦੀ ਪਈ ਹੈ ਤਾਂ ਨੌਜਵਾਨ ਜਿੰਨੇ ਵੀ ਨੇ ਉਹ ਇਸ ਰੋਡ ਤੋਂ ਕੱਚੇ ਰਾਹ ਵੱਲ ਨੂੰ ਚਲੇ ਗਏ ਨੇ ਔਰ ਜਿਹੜੇ ਨੌਜਵਾਨ ਪਿੱਛੇ ਖੜੇ ਹੋਏ ਸੀਗੇ ਪਹਿਲਾਂ, ਉਹ ਨੌਜਵਾਨ ਅੱਗੇ ਜਾ ਚੁੱਕੇ ਨੇ ਤੇ ਜਿਨ੍ਹਾਂ ਦੇ ਕੋਲ ਟੀਅਰ ਗੈਸ ਦੇ ਗੋਲੇ ਆ ਕੇ ਫਟੇ ਨੇ ਤਾਂ ਉਹ ਪਿੱਛੇ ਆ ਚੁੱਕੇ ਨੇ। ਤਾਂ ਹੁਣ ਇਸੇ ਤਰੀਕੇ ਦੇ ਨਾਲ ਬਦਲ ਬਦਲ ਕੇ ਜਿਹੜੇ ਨੌਜਵਾਨ ਨੇ ਅੱਗੇ ਜਾ ਰਹੇ ਆ ਤੇ ਕਈ ਨੌਜਵਾਨਾਂ ਦੇ ਉੱਤੇ ਜਿਹੜੇ ਮਾਸਕ ਲੱਗੇ ਹੋਏ ਨੇ ਉਹ ਅੱਗੇ ਖੜੇ ਹੋਏ ਨੇ ਔਰ ਜਿਨ੍ਹਾਂ ਦੇ ਮਾਸਕ ਨਹੀਂ ਲੱਗਾ ਹੈ ਤਾਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਜਿਹੜਾ ਕੀਤਾ ਜਾ ਰਿਹਾ ਹੈ। ਸੋ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਕੀ ਹਾਲਾਤ ਨੇ। ਕਿਸਾਨ ਜਿਹੜੇ ਨੌਜਵਾਨ ਨੇ ਉਹ ਨੌਜਵਾਨ ਹੋਰ ਭਾਰੀ ਗਿਣਤੀ ਦੇ ਵਿੱਚ ਬਾਰਡਰ ਦੇ ਵੱਲ ਨੂੰ ਵਧਦੇ ਹੋਏ ਦਿਖਾਈ ਦੇ ਰਹੇ ਨੇ।
ਨਹੀਂ ਜਵਾਬ ਦੇਣਗੇ, ਆਗੂ ਵਧਾਂਗੇ ਅੱਗੇ।